ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਹਾਂਜੀ ਪ੍ਰਧਾਨ ਜੀ।
ਮੈਂ ਸਾਧੂ ਸਿੰਘ ਅੱਚਰਵਾਲ, ਜ਼ਿਲ੍ਹਾ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ ਇਕਾਈ ਲੁਧਿਆਣਾ। ਅੱਜ ਅਸੀਂ ਜਿਹੜਾ ਇਹ ਇੱਕ ਮੀਟਿੰਗ ਕੀਤੀ ਆ ਭਰਵੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ, ਜ਼ਿਲ੍ਹਾ ਪੱਧਰੀ ਵਿਸਤਾਰੀ ਮੀਟਿੰਗ ਕੀਤੀ ਆ, ਕਿਉਂਕਿ ਜਿਹੜਾ ਯੂਰੀਆ ਖਾਦ ਦੇ ਨਾਲ, ਡੀਏਪੀ ਖਾਦ ਦੇ ਨਾਲ ਵਾਧੂ ਸਮਾਨ ਦਿੱਤਾ ਜਾ ਰਿਹਾ, ਫਾਲਤੂ ਬੇਲੋੜਾ ਸਮਾਨ ਦਿੱਤਾ ਜਾ ਰਿਹਾ। ਉਹ ਪਹਿਲਾਂ ਕੀ ਕਰਦੇ, ਪ੍ਰਾਈਵੇਟ ਡੀਲਰ ਦਿੰਦੇ ਹੁੰਦੇ ਸੀ, ਹੁਣ ਇਹਨਾਂ ਨੇ ਸਟੇਟੀਆਂ ਦੇ ਵਿੱਚ ਵੀ ਦੇਣਾ ਸ਼ੁਰੂ ਕਰਤਾ। ਜਿਹੜੀ ਐਪਕੋ ਕੰਪਨੀ ਆ, ਉਹ ਨੈਨੋਤਲ ਯੂਰੀਆ ਦਿੰਦੀ ਆ, ਨੈਨੋਤਲ ਡੀਏਪੀ ਦਿੰਦੀ ਆ, ਤੇ ਜਿਹੜੀ ਮਾਰਕਫੈਡ ਕੰਪਨੀ ਆ, ਉਹ ਫੀਡ ਦਿੰਦੀ ਆ ਪਸ਼ੂਆਂ ਵਾਲੀ। ਇਸ ਕਰਕੇ ਅਸੀਂ ਇਹਦਾ ਪਹਿਲਾਂ ਨੋਟਿਸ ਲਿਆ, ਰਾਏਕੋਟ ਏਆਰ ਦਫ਼ਤਰ ਧਰਨਾ ਵੀ ਲਾਇਆ ਕਿ ਜਿਹੜਾ ਇਹ ਬੇਲੋੜੀਆਂ ਚੀਜ਼ਾਂ ਦਿੱਤੀਆਂ ਜਾ ਰਹੀਆਂ ਕਿਸਾਨਾਂ ਨੂੰ ਧੱਕੇ ਦੇ ਨਾਲ, ਇਹ ਬੰਦ ਕੀਤੀਆਂ ਜਾਣ। ਤੇ ਹੁਣ ਜਿਹੜਾ ਸਾਡਾ ਅਗਲਾ ਪ੍ਰੋਗਰਾਮ ਆ, ਪਹਿਲਾਂ ਅਸੀਂ ਉਨੱਤੀ ਸਤੰਬਰ ਨੂੰ ਰੱਖਿਆ ਸੀ ਮਿਲਣ ਦਾ, ਉਹ ਕੁਛ ਕਾਰਨਾਂ ਕਰਕੇ ਅਸੀਂ ਹੁਣ ਮੁਲਤਵੀ ਕੀਤਾ। ਹੁਣ ਅਸੀਂ ਇੱਕ ਅਕਤੂਬਰ ਨੂੰ ਜਿਹੜਾ ਡੀਆਰਐਲ ਲੁਧਿਆਣਾ, ਉਹਨੂੰ ਮਿਲਾਂਗੇ ਇਹਦੇ ਸੰਬੰਧ ਵਿੱਚ ਤੇ ਇਹ ਏਡੀਜੀ ਏਡੀਸੀ ਨੂੰ ਮੰਗ ਪੱਤਰ ਦੇਵਾਂਗੇ। ਜੇ ਫਿਰ ਮਸਲਾ ਹੱਲ ਨਾ ਹੋਇਆ ਤੇ ਉਸ ਤੋਂ ਬਾਅਦ ਅਗਲੇ ਸੰਘਰਸ਼ ਦਾ ਅਸੀਂ ਐਲਾਨ ਕਰਾਂਗੇ। ਇਹ ਜਿੰਨਾ ਚਿਰ ਬੰਦ ਨਹੀਂ ਹੁੰਦਾ, ਓਨਾ ਚਿਰ ਸਾਡਾ ਸੰਘਰਸ਼ ਆ ਜਿਹੜਾ ਲਗਾਤਾਰ ਜਾਰੀ ਰਹੂਗਾ।
ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।